ਇੰਨਾ ਸੋਹਣਾ ਵਿਊ ਆ ਬਈ ਸਾਹਮਣੇ, ਬਹੁਤ ਤਕੜੇ ਪਹਾੜ ਆ। ਇਧਰ ਆ ਗੁਰਦੁਆਰਾ ਢਾਣੀ ਸਾਹਿਬ।
ਬਣਾ ਵੀਡੀਓ ਦੀ।
ਆ ਜੀ ਕਣਕ ਦਾ ਰੰਗ ਵੇਖੋ, ਆ ਇੰਨੇ ਹੀ ਦਾਣੇ ਇੱਕ ਸਿੱਟੇ ਚੋਂ ਨਿਕਲੇ ਆ, ਪਰ ਇੱਕ ਗੱਲ ਦੀ ਹੋਰ ਆ ਵੀ ਆਪਣੇ ਨਾਲੋਂ ਰੰਗ ਦਾ ਹੀ ਫਰਕ ਹੈ ਇਹਦਾ, ਦਾਣਿਆਂ ਦਾ ਹੀ ਫਰਕ ਆ ਦੇਵੇ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆ ਵੀਡੀਓ ਦਾ ਦੂਜਾ ਦਿਨ ਤੇ ਇਹ ਹੈ ਜੀ ਸ੍ਰੀ ਦਰਬਾਰ ਸਾਹਿਬ ਪਾਉਂਟਾ ਸਾਹਿਬ ਜੀ ਦਾ ਇਤਿਹਾਸ। ਤੇ ਹੁਣ ਤੁਹਾਨੂੰ ਅੱਗੇ ਦਰਬਾਰ ਸਾਹਿਬ ਦੇ ਕਰਵਾਉਂਦੇ ਆ ਦਰਸ਼ਨ। ਤੇ ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੋ। ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਯਮੁਨਾ ਨਦੀ ਨੂੰ ਸ਼ਾਂਤ ਰਹਿਣ ਲਈ ਕਿਹਾ ਸੀ। ਉਹ ਜਗ੍ਹਾ ਅੱਗੇ ਆ ਵੀ ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਰਬਾਰ ਸਾਹਿਬ ਦੇ ਇੱਧਰ ਅੱਗੇ ਦਰਸ਼ਨ ਕਰਵਾਉਣਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ। ਇੱਧਰਲੀ ਸਾਈਡ ਹੈਗਾ ਜੀ ਕੜਾਹ ਪ੍ਰਸ਼ਾਦ ਦੀ ਦੇਗ। ਤੇ ਇਹ ਹੈ ਜੀ ਅੱਗੇ ਆਪਣਾ ਸ੍ਰੀ ਦਰਬਾਰ ਸਾਹਿਬ। ਬਹੁਤ ਹੀ ਸੋਹਣਾ ਬਣਿਆ ਹੋਇਆ ਦਰਬਾਰ ਸਾਹਿਬ।
ਸੰਤ ਜਨਾਂ ਕਾ ਪੇਖਨ ਸਭ ਭਰਮ, ਸੰਤ ਜਨਾਂ ਕੇ ਹਿਰਦੈ ਸਭ ਪਾਇਆ, ਆਗਿਆ ਕਰਨੀ ਕੀਨੀ ਮਾਇਆ।
ਬੰਦ ਅਲਿਪਤੋ ਰਹੇ, ਜੋ ਕਿਛ ਕਹਿਣਾ ਸੋ ਆਪੇ।
ਗੁਣ ਆਓ ਆਸ ਬਲੀ।
ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਸ਼।
ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰੇ ਕੀ ਉਤਰੈ ਚਿੰਦ।
ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂਰ ਮਨ ਮੰਗ।
ਆਸ ਤੋੜ ਬੇਨਤੀ ਕਰੋ, ਸਾਧ ਸੰਗ ਅਗਨ।
ਸਫਲ ਤਾ ਕਾ ਸੰਗ, ਜਾ ਕੈ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਵਾਜੇ, ਸੁਰ ਸੁਰ ਅਨੰਦ ਕਰੇ।
ਦਰਬਾਰ ਸਾਹਿਬ ਦੇ ਨਾਲ ਦੀ ਇੱਧਰ ਹੈਗਾ ਜੀ, ਇੱਧਰ ਸਾਹਮਣੇ ਗੁਰੂ ਕਾ ਲੰਗਰ, ਜਿਹਦੀ ਕਿ ਇੱਧਰ ਕਾਰ ਸੇਵਾ ਚੱਲ ਰਹੀ ਹੈ। ਤੇ ਸਾਹਮਣੇ ਹੈਗਾ ਜੀ ਕਵੀ ਦਰਬਾਰ ਪਾਤਸ਼ਾਹੀ ਦਸਵੀਂ। ਇਹ ਹੈਗਾ ਜੀ ਸਾਹਮਣੇ ਲੰਗਰ ਹਾਲ, ਜਿਹਦੀ ਕਿ ਕਾਰ ਸੇਵਾ ਚੱਲ ਰਹੀ ਆ। ਆ ਤੁਸੀਂ ਬਾਹਰੋਂ ਦਰਬਾਰ ਸਾਹਿਬ ਦੇਖ ਰਹੇ ਹੋ, ਬਹੁਤ ਹੀ ਸੋਹਣਾ ਤੇ ਸ਼ਾਨਦਾਰ ਬਣਿਆ। ਕਾਫੀ ਜ਼ਿਆਦਾ ਬੂਟੇ ਲਾਏ ਹੋਏ ਆ। ਤੇ ਆ ਜਿਹੜਾ ਤੁਸੀਂ ਕਵੀ ਦਰਬਾਰ ਦੇਖ ਰਹੇ ਹੋ, ਇੱਥੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਕਵੀਆਂ ਤੋਂ ਕਵਿਤਾਵਾਂ ਸੁਣਦੇ ਸਨ। ਜਿਨ੍ਹਾਂ ਦੀਆਂ ਵੀ ਕਵਿਤਾਵਾਂ ਵਧੀਆ ਲੱਗਦੀਆਂ ਸੀ, ਸੋਨੇ ਦੀਆਂ ਮੋਹਰਾਂ ਦੇ ਗੱਫੇ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਵੰਡਦੇ ਸਨ। ਤੇ ਬਾਕੀ ਤੁਸੀਂ ਇਹ ਹੈ ਜੀ ਕਵੀ ਦਰਬਾਰ ਦਾ ਅਸਥਾਨ, ਪਾਤਸ਼ਾਹੀ ਦਸਵੀਂ ਦਾ ਇਤਿਹਾਸ, ਜਿੱਥੇ ਕਿ ਇਸ ਸਥਾਨ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਯਮੁਨਾ ਨਦੀ ਨੂੰ ਸ਼ਾਂਤ ਰਹਿਣ ਲਈ ਕਿਹਾ ਸੀ। ਇਹ ਆ ਉਹ ਸਾਹਮਣੇ ਸਥਾਨ, ਇਸ ਦੇ ਵੀ ਪਹਿਲਾਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਤੇ ਜਿਹੜਾ ਇਸ ਪਾਸੇ ਸਥਾਨ ਆ, ਇਹ ਹੈਗਾ ਜੀ ਦਸਤਾਰ ਅਸਥਾਨ, ਤੇ ਉਹਨਾਂ ਦੇ ਵੀ ਦਰਸ਼ਨ ਕਰਵਾਉਣੇ ਆ। ਤੇ ਇੱਧਰ ਹੈਗੀ ਆ ਯਮੁਨਾ ਘਾਟ, ਗੋਬਿੰਦ ਘਾਟ, ਉਹਦੇ ਦਰਸ਼ਨ ਕਰਾਉਣੇ ਆ। ਤੇ ਪਹਿਲਾਂ ਤੁਹਾਨੂੰ ਇੱਧਰ ਕਵੀ ਦਰਬਾਰ ਦੇ ਅੰਦਰ ਦਰਸ਼ਨ ਕਰਵਾਉਣੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ।
ਇਹ ਵੀ ਕਾਫੀ ਸੋਹਣਾ ਤੇ ਸ਼ਾਨਦਾਰ ਬਣਿਆ ਹੋਇਆ। ਕਰੋ ਦਰਸ਼ਨ ਜੀ। ਵਾਹਿਗੁਰੂ। ਇਹ ਹੈ ਜੀ ਜਮਨਾ ਨਦੀ। ਬਾਕੀ ਥੱਲੇ ਦਾ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਕਵਿਤਾਵਾਂ ਸੁਣਦੇ ਸਨ ਤੇ ਜਮਨਾ ਨਦੀ ਸ਼ੋਰ ਬਹੁਤ ਜ਼ਿਆਦਾ ਕਰਦੀ ਸੀ ਤੇ ਇਸ ਸਥਾਨ ਤੋਂ ਫਿਰ ਬਚਨ ਕੀਤੇ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਜਮਨਾ ਅੱਜ ਤੱਕ ਵੀ ਇਸ ਜਗ੍ਹਾ ਤੋਂ ਸ਼ਾਂਤ ਹੋ ਕੇ ਹੀ ਲੰਘਦੀ ਹੈ। ਵੱਡੇ ਭਾਗ ਨੇ ਜਿਹੜੇ ਕਿ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਜੋ। ਇਹ ਹੈ ਜੀ ਜਮਨਾ ਨਦੀ।
ਬਾਹਲੇ ਪਿਆ ਤੇ ਆ ਤੇ ਨੈਟ ਨਹੀਂ ਹੁੰਦਾ ਨਾ ਤੇ।
ਲਓ ਜੀ, ਹੁਣ ਇਸ ਸਥਾਨ ਤੋਂ ਨਾਲ ਹੀ ਇੱਧਰ ਸਥਾਨ ਹੈਗਾ ਗੋਬਿੰਦ ਘਾਟ ਤੇ ਸਾਹਮਣੇ ਹੈਗਾ ਦਸਤਾਰ ਅਸਥਾਨ ਤੇ ਇਹਦੇ ਵੀ ਦਰਸ਼ਨ ਕਰਾਉਣੇ, ਨਾਲ ਇਤਿਹਾਸ ਵੀ ਦੱਸਦੇ। ਗੋਬਿੰਦ ਘਾਟ, ਹੁਣ ਆਹ ਰਸਤਾ ਵੈਸੇ ਬੰਦ ਹੋਇਆ, ਆਪਾਂ ਥੱਲਿਓਂ ਦੀ ਚੱਲਾਂਗੇ ਤੇ ਤੁਹਾਨੂੰ ਜਮਨਾ ਨਦੀ ਜ਼ਰੂਰ ਦਿਖਾਵਾਂਗੇ। ਹੁਣ ਤਾਂ ਵੈਸੇ ਨਾਰਮਲ ਹੀ ਵਗਦੀ ਹੈ, ਜ਼ਿਆਦਾ ਨਹੀਂ ਹੈਗਾ ਪਾਣੀ। ਤੇ ਆਜੋ ਜੀ, ਹੁਣ ਤੁਹਾਨੂੰ ਦਸਤਾਰ ਅਸਥਾਨ ਦੇ ਦਰਸ਼ਨ ਕਰਾਉਂਦੇ ਆ ਤੇ ਇਹ ਆ ਇੱਥੋਂ ਦਾ ਇਤਿਹਾਸ, ਜ਼ਰੂਰ ਪੜ੍ਹ ਕੇ ਵੀਡੀਓ ਨੂੰ ਸ਼ੇਅਰ ਕਰਿਓ। ਭੰਗਾਣੀ ਦੇ ਯੁੱਧ ਤੋਂ ਬਾਅਦ ਗੁਰੂ ਸਾਹਿਬ ਜੀ ਇਸ ਸਥਾਨ ਤੇ ਕੇਸਾਂ ਦੀ ਕੰਘੇ ਕਰ ਰਹੇ ਸਨ ਤੇ ਪੀਰ ਬੁੱਧੂ ਸ਼ਾਹ ਜੀ ਨੇ, ਜਿਨ੍ਹਾਂ ਦੇ ਕਿ ਦੋ ਪੁੱਤ ਭਰਾ ਮੁਰੀਦ ਇਸ ਭੰਗਾਣੀ ਦੀ ਯੁੱਧ ਵਿੱਚ ਸ਼ਹੀਦ ਹੋ ਗਏ ਸਨ ਤੇ ਗੁਰੂ ਸਾਹਿਬ ਜੀ ਖੁਸ਼ ਹੋਏ ਤੇ ਕੁਝ ਮੰਗਣ ਲਈ ਕਿਹਾ। ਕੇਸ ਤੇ ਕੰਘਾ ਪੀਰ ਬਾਬਾ ਬੁੱਧੂ ਸ਼ਾਹ ਜੀ ਨੇ ਮੰਗੇ ਤੇ ਗੁਰੂ ਜੀ ਨੇ ਖੁਸ਼ ਹੋ ਕੇ ਦਿੱਤੇ। ਤੇ ਇਹ ਆ ਉਹ ਅਸਥਾਨ, ਦਸਤਾਰ ਅਸਥਾਨ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਸੁੰਦਰ ਦਸਤਾਰਾਂ ਬੰਨ੍ਹਣ ਵਾਲਿਆਂ ਨੂੰ ਇਸ ਸਥਾਨ ਤੇ ਇਨਾਮ ਵੰਡਿਆ ਕਰਦੇ ਸਨ। ਤੇ ਅੱਜ ਤੁਹਾਨੂੰ ਅੰਦਰ ਦਰਸ਼ਨ ਕਰਵਾਉਂਦੇ ਆ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਸਥਾਨ ਦੇ। ਇੱਧਰ ਨਾਲ ਹੀ ਇਸ ਸਥਾਨ ਦੇ ਇੱਧਰ ਹੈਗਾ ਜੀ ਸ਼ੀਸ਼ ਮਹਿਲ। ਲਓ ਜੀ, ਇਹ ਹੈਗੀ ਆ ਜਮਨਾ ਨਦੀ। ਕਹਿੰਦੇ ਇਹ 1 ਮਿੰਟ 'ਚ ਚੜ੍ਹ ਜਾਂਦੀ ਆ ਤੇ ਪਤਾ ਵੀ ਨਹੀਂ ਲੱਗਦਾ। ਤੇ ਇਹ ਉਹ ਪਿੱਛੇ ਸਥਾਨ ਤੋਂ ਲੈ ਕੇ, ਉੱਥੋਂ ਲੈ ਕੇ ਤੇ ਉਹ ਅੱਗੇ ਤੱਕ ਜਮਨਾ ਸ਼ਾਂਤ ਰਹਿੰਦੀ ਆ, ਚਾਹੇ ਜਿੰਨੀ ਵੀ ਭਰੀ ਹੋਵੇ, ਅੱਜ ਵੀ ਇਹ ਸ਼ਾਂਤ ਹੀ ਰਹਿੰਦੀ ਆ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੇ ਨਾਲ ਅੱਜ ਤੱਕ ਵੀ ਜਮਨਾ ਨਦੀ ਇਹ ਸ਼ਾਂਤ ਹੀ ਰਹਿੰਦੀ ਆ। ਤੇ ਹੁਣ ਤਾਂ ਵੈਸੇ ਪਾਣੀ ਬਹੁਤ ਘੱਟ ਆ, ਜ਼ਿਆਦਾ ਨਹੀਂ ਪਾਣੀ ਹੈਗਾ, ਕੁਛ ਕੁ ਇੱਧਰ ਵਗਦਾ, ਕੁਛ ਕੁ ਉੱਧਰ, ਬਾਕੀ ਇਹ ਸਾਰੀ ਹੈਗੀ ਆ ਖਾਲੀ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਉਹ ਜਿਹੜਾ ਸਾਹਮਣੇ ਸਥਾਨ ਦੇ ਦਰਸ਼ਨ ਕੀਤੇ ਆ, ਇੱਥੇ ਕਵਿਤਾਵਾਂ ਸੁਣਦੇ ਹੁੰਦੇ ਸੀ। ਤੇ ਜਦੋਂ ਇਹ ਜਮਨਾ ਸ਼ੋਰ ਕਰਦੀ ਸੀ ਤਾਂ ਫਿਰ ਸੁਣਨ ਦੇ ਵਿੱਚ ਹੁੰਦੀ ਸੀ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤੇ ਸੀ ਜਮਨਾ ਨੂੰ, ਤੇ ਜਮਨਾ ਬਈ ਅੱਜ ਤੱਕ ਸ਼ਾਂਤ ਹੀ ਚੱਲਦੀ ਆ। ਲਓ ਜੀ, ਸੰਗਤਾਂ ਨੇ ਸਾਰੀਆਂ ਨੇ ਦਰਸ਼ਨ ਕਰ ਲਏ ਜੀ।
ਤੇ ਹੁਣ ਅਸੀਂ ਤੁਹਾਨੂੰ ਹੋਰ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ। ਇੱਥੇ ਤਿੰਨ ਗੁਰੂ ਘਰ ਹੋਰ ਆ ਤੇ ਬਾਕੀ ਨਦੀ 'ਚ ਵੀ ਜਾਂਦੇ ਆ ਤੇ ਉੱਥੇ ਵੀ ਦਰਸ਼ਨ ਕਰਾਉਂਦੇ ਆ। ਤੇ ਆਜੋ ਫਿਰ ਚੱਲਦੇ ਆ। ਚੱਲੀਏ ਜੀ? ਚਲੋ ਵੀ ਸੰਗਤੋ।
ਠੀਕ ਹੈ ਜੀ।
ਹੁਣ ਮੋਟਰਸਾਈਕਲਾਂ ਤੇ ਚੱਲਦੇ ਆ ਆਪਾਂ, ਜਿਹੜੇ ਇੱਥੇ 20 ਕਿਲੋਮੀਟਰ ਦੇ ਏਰੀਏ 'ਚ, 18-20 ਕਿਲੋਮੀਟਰ ਦੇ ਏਰੀਏ 'ਚ ਗੁਰੂ ਘਰ, ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਆ।
ਹਾਂ,
ਤੇ ਹੁਣ ਮੋਟਰਸਾਈਕਲ ਤੇ ਪਾਉਂਦੇ ਆ ਚਾਲੇ ਤੇ ਆਜੋ ਨਾਲ ਚੱਲਦੇ ਆਪਾਂ ਦੂਸਰੇ ਗੁਰੂ ਘਰਾਂ 'ਚ, ਭੰਗਾਲੀ ਸਾਹਿਬ ਤੇ ਸ਼ਹਿਰ ਪਾਉਂਟਾ ਸਾਹਿਬ ਪੂਰਾ ਤੇ ਆ ਬੱਸ ਅੱਡਾ। ਥੋੜੀ ਝਲਕੀ ਮੈਂ ਕਿਹਾ ਚੱਲ ਵੀਡੀਓ 'ਚ ਤੁਹਾਨੂੰ ਸ਼ਹਿਰ ਦੀ ਵੀ ਦਿਖਾ ਦਿੰਦੇ ਆ। ਤੇ ਹੁਣ ਆਪਾਂ ਚੱਲਦੇ ਆ। ਲਓ ਜੀ, ਇਹ ਸਥਾਨ ਤਾਂ ਬਿਲਕੁਲ ਨੇੜੇ ਹੀ ਆ, ਤਪ ਸਥਾਨ ਗੁਰਦੁਆਰਾ ਕਿਰਪਾਲ ਸਿਲਾ ਸਾਹਿਬ ਜੀ। ਇਹ ਤਾਂ 1-1.5 ਕਿਲੋਮੀਟਰ ਦੀ ਦੂਰੀ ਤੇ ਹੀ ਆ। ਤੇ ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਇਹ ਹੈ ਜੀ ਗੁਰਦੁਆਰਾ ਸ਼ੇਰਗਾਹ। ਇਹਦੇ ਨਾਲ ਘਲਾੜਾ ਵੀ ਚੱਲੀ ਜਾਂਦਾ ਤੇ ਆ ਕੇ ਤੁਹਾਨੂੰ ਇਹ ਵੀ ਦਿਖਾਉਂਦੇ ਵੀ ਇਧਰ ਕਮਾਦ ਬਹੁਤ ਆ ਤੇ ਹੱਥੀਂ ਕਣਕ ਵੱਢਦੇ ਆ। ਆ ਵੀ ਹੱਥੀਂ ਵੱਢੀ ਆ, ਤਾਂ ਸਾਹਮਣੇ ਵੀ ਮੰਡਲੀਆਂ ਤੇ ਇਧਰ ਹੜੰਬਿਆਂ ਨਾਲ ਹੀ ਕਣਕ ਸਾਰੀ ਕੱਢਦੇ ਆ। ਉਹ ਵੇਖ ਲਓ ਕਿਵੇਂ ਪੰਡਾਂ ਵੱਜੀਆਂ ਪਈਆਂ ਆ, ਤੁਸੀਂ ਦੇਖ ਲਓ। ਐਦਾਂ ਹੀ ਅਸੀਂ ਸਾਰੇ ਵੇਖੇ ਆ। ਤੇ ਉਹ ਵੀ ਤੂੜੀ ਦਾ ਛੋਟਾ ਜਿਹਾ ਖੋਪਾ ਤੇ ਕਮਾਦ ਲੱਗਾ ਤੇ ਆ ਆ ਗਿਆ ਗੁਰਦੁਆਰਾ ਸ਼ੇਰਗਾਹ। ਇਹ ਹੈ ਜੀ ਗੁਰਦੁਆਰਾ ਸ਼ੇਰਗਾਹ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ। ਲਓ ਜੀ, ਇਹ ਸੀ ਸ਼ੇਰਗੜ੍ਹ ਗੁਰੂ ਘਰ, ਕਾਫੀ ਖੁੱਲੀ ਜਗ੍ਹਾ 'ਚ ਬਣਿਆ। ਤੇ ਇਧਰ ਮੈਂ ਦੇਖਦਾ ਪਿਆ ਸੀ ਜਿਹੜੇ ਕਿ ਹੱਥੀਂ ਵੱਢਦੇ ਆ ਕਣਕ, ਤੇ ਉਹ ਵੀ ਤੁਹਾਨੂੰ ਦਿਖਾਉਣ ਆਈ ਮਾੜਾ ਜਿਹਾ ਦਰਸ਼ਨ, ਦਾਣੇ ਗਿਣੀ ਕਿੰਨੇ ਆ। ਲਓ ਵੀ ਐਂ ਛੋਟੇ ਛੋਟੇ ਕਿਆਰੇ ਪਾਉਂਦੇ ਆ ਇਹ, ਆ ਤੁਸੀਂ ਦੇਖ ਲਓ, ਛੋਟੇ ਛੋਟੇ ਕਿਆਰੇ ਆ ਤੇ ਐਂ ਵੱਢ ਕੇ ਤੇ ਐਂ ਆਹ ਤਾਂ ਥੋੜੀਆਂ ਵੱਡੀਆਂ ਪੰਡਾਂ ਰਾਹ 'ਚ ਅਸੀਂ ਵੇਖੀਆਂ, ਛੋਟੀਆਂ ਛੋਟੀਆਂ ਪੰਡਾਂ ਭੋਰੀਆਂ ਇੱਕ ਸਿੱਟਾ ਕਰ, ਕਿੱਡੇ ਕਿੱਡੇ ਸਿੱਟੇ ਆ ਵਿਖਾਈਏ ਤੁਹਾਨੂੰ। ਲਓ ਜੀ, ਏਡੇ ਏਡੇ ਸਿੱਟੇ ਆ, ਹਿਮਾਚਲ ਪ੍ਰਦੇਸ਼। ਕਿੰਨੇ ਦਾਣੇ ਮਰੋੜੀ ਕਰਾਂ, ਬਰੀਕ ਆ ਕਣਕ ਕਿ ਮੋਟੀ ਆ?
ਬਣਾ ਵੀਡੀਓ ਦੀ।
ਆ ਜੀ ਕਣਕ ਦਾ ਰੰਗ ਵੇਖੋ, ਆ ਇੰਨੇ ਹੀ ਦਾਣੇ ਇੱਕ ਸਿੱਟੇ ਚੋਂ ਨਿਕਲੇ ਆ। ਪਰ ਇੱਕ ਗੱਲ ਦੀ ਹੋਰ ਆ ਵੀ ਆਪਣੇ ਨਾਲੋਂ ਰੰਗ ਦਾ ਹੀ ਫਰਕ ਹੈ ਇਹਦਾ, ਦਾਣਿਆਂ ਦਾ ਹੀ ਫਰਕ ਆ ਦੇਵਿਆ ਲੈ।
ਬਹੁਤ ਬਹੁਤ ਫਰਕ।
ਹੈਂ? ਆ ਬਹੁਤ ਨੈਚੁਰਲ ਜਿਹੇ ਦਾਣੇ ਆ, ਆਪਣੇ ਤੇ ਜ਼ਹਿਰ ਪਾ ਪਾ ਕੀਤੇ ਆ।
ਆਪਣੇ ਕਿਹੜੇ ਹੁੰਦੇ?
ਜਾਂ ਨਾਰਮਲ ਚਿੱਟੇ ਚਿੱਟੇ ਦਾਣੇ ਆ ਤੇ ਵਧੀਆ ਕਣਕ ਆ।
ਕਿਸੇ ਟਾਈਮ ਐਂ ਹੁੰਦੀਆਂ ਮੰਡਲੀਆਂ ਕਿ ਨਹੀਂ?
ਐ ਪੰਡਾ ਬੰਨ੍ਹ ਦਿੰਦੇ ਸੀ।
ਐ ਪੰਡਾ ਬੰਨ੍ਹ ਦਿੰਦੇ ਸੀ। ਤੇ ਇੱਥੇ ਉਹ ਹੜੰਬੇ ਨਾਲ ਤੁਹਾਨੂੰ ਮੈਂ ਉਹ ਵਿਖਾਉਣਾ, ਥੋੜਾ ਕੁੱਪ ਲੱਗਾ ਤੇ ਉਹ ਸਾਹਮਣੇ ਘਲਾੜਾ, ਉਹ ਵੀ ਦਿਖਾਉਣਾ। ਤੁਹਾਨੂੰ ਦਿਖਾਉਣੇ ਆ ਘਲਾੜਾ। ਆਹ ਵੇਖੋ ਗੁੜ ਦੇ ਕਿਵੇਂ ਪੇਸੇ ਕਿਵੇਂ ਬਣੇ ਆ, ਵੇਖੋ ਤੁਸੀਂ, ਪੂਰਾ ਨੈਚੁਰਲ ਗੁੜ ਆ। ਆਹ ਦੇਖੋ, ਆਹ ਇਧਰ ਸ਼ੱਕਰ ਦੇ ਢੇਰ ਲੱਗੇ ਪਏ ਆ ਤੇ ਉਧਰ ਵੇਖੋ ਨਿਕਲੀ ਜਾਂਦਾ ਚੱਕ। ਬਈ ਇਧਰ ਕਮਾਦ ਬਹੁਤ ਹੁੰਦਾ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਆਵੇ ਸਾਹਮਣੇ ਜੇ ਤੁਸੀਂ ਇੱਧਰ ਦੇਖੋਗੇ, ਉਹ ਸਪਰੇਅ ਕਰੀ ਜਾਂਦਾ ਬਾਈ। ਇੱਧਰ ਵੀ ਕਮਾਦ ਆ ਸਾਰੇ ਪਾਸੇ ਤੇ ਇੱਧਰ ਉਬਲੀ ਜਾਂਦਾ ਕੰਮ।
ਮਾੜਾ ਜਿਹਾ ਬਈ।
ਜ਼ਿਆਦਾ ਨਾ ਖਾ ਜਿਓ ਕਿਤੇ। ਆਹ ਵੇਖ ਲਓ, ਤੁਹਾਨੂੰ ਕਮਾਦ ਮੈਂ ਉਧਰੋਂ ਹੀ ਦਿਖਾਉਣਾ ਥੋੜਾ ਜਿਹਾ ਲਿਜਾ ਕੇ ਤੁਹਾਨੂੰ ਸਿਸਟਮ। ਬਾਈ ਕਹਿੰਦਾ ਬਈ ਆਹ 90 ਦਾ 2 ਕਿਲੋ ਆ ਤੇ ਆਹ 50 ਦਾ ਕਿਲੋ ਆ। ਪੂਰਾ ਪਿਓਰ ਵਧੀਆ ਗੁੜ ਆ। ਆਹ ਦੇਖੋ, ਸ਼ੱਕਰ ਕਿੰਨੀ? 60 ਰੁਪਏ? ਸ਼ੱਕਰ 60 ਰੁਪਏ ਆ। ਗੁੜ ਪੂਰਾ ਬਈ ਇੱਕ ਨੰਬਰ ਵਧੀਆ। ਦੇਖ ਕੇ ਘਲਾੜਾ ਤੇ ਇੱਥੇ ਆ ਗਏ, ਘੈਂਟ ਲੱਗੀ ਗੱਲਬਾਤ। ਉਹ ਵਧੀਆ ਲੱਗਾ ਤੇ ਹੁਣ ਗੁੜ ਖਾਂਦੇ ਆ। ਪਹਿਲਾਂ ਵੀ ਖਾਧਾ, ਕਾਫੀ ਸਵਾਦ ਆ। ਆ ਇੱਧਰ ਸਾਰੇ ਆ ਕਮਾਦ ਹੀ ਲੱਗਾ। ਇਹ ਬਿਮਾਰੀ ਜਿਹੀ ਪੈ ਗਈ ਹੈ ਨਾ ਕੋਈ।
ਬਿਮਾਰੀ ਹੈਗੀ ਆ।
ਆ ਸਾਰਾ ਕਮਾਦ ਹੀ ਆ, ਪਿੱਛੇ ਸਪਰੇਅ ਕਰੀ ਜਾਂਦੇ ਆ। ਆ ਮੈਨੂੰ ਲੱਗਦਾ ਟਿੱਡਾ ਜਿਹਾ ਪੈ ਗਿਆ ਕਮਾਦ ਨੂੰ। ਆ ਸਾਰੇ ਕਮਾਦ ਹੀ ਆ, ਥੋੜੇ ਥੋੜੇ ਪਲਾਟ ਹੀ ਆ ਕਣਕ ਦੇ, ਬਾਕੀ ਸਾਰੇ ਉਹ ਦੂਰ ਤੱਕ ਸਾਰਾ ਕਮਾਦ ਹੀ ਕਮਾਦ ਆ। ਤੇ ਆਹ ਸਾਹਮਣੇ ਲੱਗਾ ਘਲਾੜਾ, ਤੇ ਇੱਥੋਂ ਲੋਕ ਗੁੜ ਗੁੜ ਲਈ ਜਾਂਦੇ ਆ, ਘਲਾੜਾ ਚੱਲੀ ਜਾਂਦਾ। ਗੁੜ ਪੂਰਾ ਘੈਂਟ ਆ ਬਈ। ਇੱਕ ਇੱਧਰ ਬਈ ਸ਼ਾਂਤੀ ਬਹੁਤ ਆ, ਸਕੂਨ ਬਹੁਤ ਆ, ਸ਼ਾਂਤੀ ਬਹੁਤ ਆ। ਐ ਜਾਨਵਰ ਜਿਹੇ ਬੋਲਦੇ ਕਿਉਂਕਿ ਦਰਖਤ ਜ਼ਿਆਦੇ ਆ। ਤੇ ਆਹ ਕਣਕ ਵਿਖਾਉਣਾ, ਹਜੇ ਵੱਢਣ ਵਾਲੀ ਖੜੀ ਆ। ਆਹ ਕਣਕ ਵੇਖੋ, ਜੇ ਆਪਣੇ ਹੋਵੇ ਤਾਂ ਬੰਦਾ ਊਂ ਡਰ ਜੇ ਵੀ ਆਹ ਕੀ ਬੀਜਿਆ ਪਿਆ। ਆਹ ਦੇਖੋ ਜੀ ਕਣਕ, ਵਿਰਲੀ ਜਿਹੀ ਕਣਕ ਆ ਤੇ ਬਾਕੀ ਇਹ ਨੈਚੁਰਲ ਹੀ ਆ, ਜ਼ਿਆਦੇ ਨਹੀਂ ਪਾਉਂਦੇ। ਉਹ ਸਾਹਮਣੇ ਗੁਰੂ ਘਰ, ਤੇ ਹੁਣ ਆਪਣੇ ਗੁਰੂ ਘਰ ਪਿੱਛੇ ਰਹਿ ਗਏ ਦੋ, ਅੱਗੇ ਗੁਰੂ ਘਰ ਤੇ ਉਹ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਇੱਥੋਂ ਹੁਣ ਆਪਾਂ ਅੱਗੇ ਜਾਣਾ। ਜੇ ਤੁਸੀਂ ਵੀ ਇਹਨਾਂ ਗੁਰੂ ਘਰਾਂ ਦੇ ਦਰਸ਼ਨ ਕਰਨੇ ਆ ਤੇ ਘੱਟੋ ਘੱਟ 18 ਕਿਲੋਮੀਟਰ ਪਾਉਂਟਾ ਸਾਹਿਬ ਜੀ ਤੋਂ ਅੱਗੇ ਇੱਕ ਸੜਕ ਜਾਂਦੀ ਆ ਤੇ ਵਿਸ਼ਵਕਰਮਾ ਚੌਂਕ ਚੋਂ ਸਿੱਧਾ ਹੀ, ਤੇ ਪਹਿਲਾਂ ਸ਼ੇਰਗਾਹ ਇਹ ਗੁਰੂ ਘਰ ਆਉਂਦਾ ਤੇ ਫਿਰ ਅੱਗੇ ਤੀਰ ਸਾਹਿਬ, ਤੇ ਜਰੂਰ ਦਰਸ਼ਨ ਕਰਕੇ ਜਾਇਆ ਜੋ। ਤੇ ਹੁਣ ਅਸੀਂ ਇੱਥੋਂ ਚੱਲ ਪਾਉਂਦੇ ਆ। ਚਲੋ ਬਈ ਮਿੱਤਰੋ, ਕਿੰਨਾ ਸੋਹਣਾ ਵਿਊ ਆ ਬਈ ਸਾਹਮਣੇ, ਬਹੁਤ ਤਕੜੇ ਪਹਾੜ ਆ। ਇਧਰ ਆ ਗੁਰਦੁਆਰਾ ਭੰਗਾਣੀ ਸਾਹਿਬ। ਇਹ ਹੈ ਜੀ ਗੁਰਦੁਆਰਾ ਤੀਰਗੜ੍ਹ ਸਾਹਿਬ, ਪਾਤਸ਼ਾਹੀ ਦਸਵੀਂ ਭੰਗਾਣੀ। ਕਰੋ ਜੀ ਦਰਸ਼ਨ। ਇਤਿਹਾਸ ਗੁਰਦੁਆਰਾ ਸ਼੍ਰੀ ਤੀਰਗੜ੍ਹੀ ਭੰਗਾਣੀ ਸਾਹਿਬ ਪਾਤਸ਼ਾਹੀ ਦਸਵੀਂ। ਇਹ ਪਵਿੱਤਰ ਸਥਾਨ ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਧਰਮ ਯੁੱਧ ਫਤਿਹ ਕੀਤਾ ਸੀ। ਇਹ ਯੁੱਧ 6 ਵਿਸਾਖ ਸੰਮਤ 1746 ਨੂੰ ਸ਼ੁਰੂ ਹੋਇਆ। ਗੁਰੂ ਸਾਹਿਬ ਜੀ ਦੀ ਫੌਜ ਕੇਵਲ 7000 ਸੀ, ਪੰਜ ਯੋਧੇ ਕਮਾਂਡਰ ਸੀ।
ਗੁਰੂ ਜੀ ਨੇ ਮਾਮਾ ਕਿਰਪਾਲ ਚੰਦ ਜੀ, ਬੀਬੀ ਵੀਰੋ ਜੀ ਦੇ ਪੰਜ ਪੁੱਤਰ ਸੰਗੋ ਸ਼ਾਹ, ਗੁਲਾਬ ਰਾਏ, ਜੀਤਮਲ, ਗੰਗਾ ਰਾਮ, ਮਾਹਰੀ ਚੰਦ ਸੰਢੋਰੇ ਵਾਲਾ, ਪੀਰ ਬੁੱਧੂ ਸ਼ਾਹ ਜੀ ਦੇ 700 ਚੇਲੇ ਮੁਰੀਦ, ਦੋ ਭਰਾ, ਚਾਰ ਪੁੱਤਰ, ਉਦਾਸੀ ਸਾਧੂ ਬਾਬਾ ਕਿਰਪਾਲ ਦਾਸ ਜੀ ਆਦਿ ਸ਼ਾਮਲ ਹੋਏ। ਵਿਰੋਧੀ ਰਾਜੇ ਹਰੀ ਚੰਦ ਹੰਡੂਰੀਆ, ਭੀਮ ਚੰਦ, ਫਤਿਹ ਚੰਦ, ਭੀਮਣ ਖਾਂ, ਭੀਰ ਸੈਨ, ਮੰਡੀ ਕਿਪਾਲ ਚੰਦ ਕਾਂਗੜਾ, ਗੋਪਾਲ ਚੰਦ ਗੁਲੇਰੀਆ, ਅਧੂਕਰ ਸ਼ਾਹ ਅਤੇ 25,000 ਸੈਨਾ ਨਾਲ ਸ਼ਾਮਲ ਹੋਏ। ਨਜਾਬਤ ਖਾਂ ਨੂੰ ਮਾਰ ਕੇ ਸੰਘੂ ਸ਼ਾਹ ਜੀ ਨੇ ਆਪ ਵੀ ਸ਼ਹੀਦ ਹੋ ਗਏ। ਗੁਰੂ ਜੀ ਨੇ ਸ਼ਹੀਦ ਸੰਘੂ ਸ਼ਾਹ ਜੀ ਨੂੰ ਵੇਖ ਕੇ ਤੀਰ ਕਮਾਨ ਸੰਭਾਲਿਆ। ਇਹ ਪਠਾਣਾਂ ਦਾ ਨਿਸ਼ਾਨਾ ਬੰਨ੍ਹ ਕੇ ਤੀਰ ਛੱਡਿਆ ਅਤੇ ਸਦਾ ਦੀ ਨੀਂਦ ਸੁਲਾ ਦਿੱਤਾ। ਗੁਰੂ ਜੀ ਨੇ ਤੀਰਾਂ ਦੀ ਵਰਖਾ ਕੀਤੀ ਅਤੇ ਪਠਾਣ ਮੈਦਾਨ ਛੱਡ ਕੇ ਭੱਜ ਗਏ। ਹਰੀ ਚੰਦ ਨੇ ਬੜੇ ਗੁੱਸੇ ਨਾਲ ਕਮਾਨ ਫੜੀ ਅਤੇ ਗੁਰੂ ਜੀ ਤੇ ਤਿੰਨ ਵਾਰ ਕੀਤੇ। ਪਹਿਲਾ ਤੀਰ ਹਜ਼ੂਰ ਜੀ ਦੇ ਘੋੜੇ ਦੀ ਕਾਠੀ ਵਿੱਚ ਜਾ ਲੱਗਾ। ਦੂਜਾ ਤੀਰ ਹਜ਼ੂਰ ਜੀ ਦੀ ਦਸਤਾਰ ਕੰਨ ਨੂੰ ਛੂਹ ਕੇ ਲੰਘ ਗਿਆ। ਤੀਜਾ ਤੀਰ ਹਜ਼ੂਰ ਦੀ ਪੇਟੀ ਤੇ ਲੱਗਿਆ, ਥੋੜ੍ਹਾ ਜ਼ਖਮ ਕੀਤਾ। ਗੁਰੂ ਸਾਹਿਬ ਜੀ ਨੇ ਬਾਣੀ ਉਚਾਰ ਕੀਤੀ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਬਚਿੱਤਰ ਨਾਟਕ ਦੇ ਮਹਾਂਵਾਕਾਂ ਅਨੁਸਾਰ ਗੁਰੂ ਸਾਹਿਬ ਜੀ ਦੇ ਜੋਸ਼ ਵਿੱਚ ਆ ਗਏ। ਇੱਕ ਤੀਰ ਨਾਲ ਹੀ ਹਰੀ ਚੰਦ ਨੂੰ ਮੌਤ ਬਖਸ਼ੀ। ਇਹ ਆ ਜੀ ਭੰਗਾਣੀ ਦੀ ਜੰਗ ਫਤਿਹ ਕੀਤੀ ਸੀ ਇਸ ਤਰ੍ਹਾਂ, ਤੇ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ।
ਗੰਭੀਰਾ, ਸਾਧ ਸੰਗ ਸਭ ਗੁਣ ਮੇਰਾ, ਸਾਧ ਕੇ ਸੰਗ ਪਾਏ ਨਾਮ ਰਤਨ, ਸਾਧ ਕੇ ਸੰਗ ਗੋਬਰ ਜਤਨ, ਸਾਧ ਕੀ ਮਹਿਮਾ ਵਰਨੈ ਕੌਣ ਬਾਨੀ, ਨਾਨਕ ਸਾਧ ਕੀ ਸੋਭਾ ਬ੍ਰਹਮਾਇ ਸਮਾਨੀ।
ਲਓ ਜੀ, ਟਾਈਮ 6:45 ਦਾ ਹੋ ਗਿਆ ਤੇ ਇਹ ਆ ਭੰਗਾਣੀ ਸਾਹਿਬ ਦਾ ਲੰਗਰ ਹਾਲ। ਤੇ ਇੱਥੋਂ ਹੁਣ ਚਾਹ ਛਕ ਕੇ ਤੇ ਆਪਾਂ ਚਾਲੇ ਪਾਉਂਦੇ ਆ। ਬਾਬਾ ਜੀ ਚਾਹ ਗਰਮ ਕਰੀ ਜਾਂਦੇ ਆ। ਲਓ ਜੀ, ਇੱਧਰ ਯੋਧੇ ਵੇਖ ਲਓ, ਡਿੱਗੇ ਪਏ ਆ। ਕਿਵੇਂ ਜੋ?
ਠੀਕ ਹੈ ਪ੍ਰਧਾਨ।
ਲਓ ਜੀ, ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰ ਜਾਂਦੇ ਆ ਤੇ ਟਾਈਮ 8:15 ਹੋ ਗਿਆ। ਹੁਣ ਪਹੁੰਚ ਗਏ ਆਪਣੇ ਕਮਰੇ 'ਚ ਤੇ ਹੁਣ ਕਰਦੇ ਆ ਥੋੜ੍ਹਾ ਟਾਈਮ ਰੈਸਟ ਤੇ ਫਿਰ ਤੁਹਾਨੂੰ ਬਾਜ਼ਾਰ ਬਜ਼ੂਰ ਦਿਖਾਉਣੇ ਆ। ਤੇ ਜੁੜੇ ਰਹੋ ਵੀਡੀਓ ਦੇ ਨਾਲ। ਬੰਦੇ ਥੋੜ੍ਹੇ ਜਿਹੇ ਥੱਕ ਗਏ ਆ ਕਿਉਂਕਿ ਅਸੀਂ ਸਵੇਰੇ ਆਪਾਂ ਤੁਰੇ ਆ 5 ਵਜੇ। ਟਾਈਮ ਕਿੰਨਾ ਹੋ ਗਿਆ ਮੈਂ ਸਹੀ?
7:45।
ਚੱਲ 8 ਹੀ ਰੱਖ, 8 ਵੱਜ ਗਏ, 12 ਘੰਟੇ ਤੋਂ ਉੱਤੇ ਹੋ ਗਿਆ ਨਾ ਟਾਈਮ। 12, 3, 15 ਘੰਟੇ ਹੋ ਗਏ ਬਈ ਸਾਨੂੰ ਮੋਟਰਸਾਈਕਲ ਤੇ ਇੱਕੇ ਲਾਤੀ। ਤਕੜੇ ਆ ਬਈ ਯੋਧੇ ਆ, ਸਲੂਟ ਆ ਇਹਨਾਂ ਨੂੰ, ਸਲੂਟ ਬਈ ਸਾਰਿਆਂ ਨੂੰ। ਤੇ ਬਾਕੀ ਗੁਰੂ ਦਸਵੇਂ ਪਾਤਸ਼ਾਹ ਦੀ ਕਿਰਪਾ ਨਾਲ ਵਧੀਆ ਹੈ, ਸੁੱਖ ਸੁੱਖਾਂ ਨਾਲ ਫੁੱਲਾਂ ਵਾਂਗੂ। ਹੁਣ ਕੱਲ੍ਹ ਨੂੰ ਹੋਰ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ। ਅਜੇ ਵੀਡੀਓ ਦੇ ਨਾਲ ਜੁੜੇ ਰਿਹਾ ਜੇ, ਹੋਰ ਵੀ ਤੁਹਾਨੂੰ ਬਹੁਤ ਇੱਥੇ ਚੀਜ਼ਾਂ ਦਿਖਾਉਣ ਵਾਲੀਆਂ। ਹਾਂ, ਨਾ ਕਰੋ ਬਾਈ, ਅਸੀਂ ਹਾਸਾ ਹੀ ਦੂਰੇ ਹੋ ਗਏ ਆ। ਚਲੋ, ਵਾਰਦਾਤ ਕਿਹੜਾ ਬੰਦਾ ਦੱਸੂਗਾ, ਦੱਸੋ ਬਾਈ।
ਤੂੰ ਬੋਲ, ਤੇਰੀ ਆਵਾਜ਼ ਚੰਗੀ ਆ, ਦੱਸ।
ਚੁੱਪ ਚੁੱਪ।
ਨਹੀਂ ਨਹੀਂ, ਉਹ ਨਹੀਂ ਦੱਸਣਾ, ਮੈਂ ਤਾਂ ਵਲੌਗ ਬਣਾਉਣਾ ਤਾਂ ਵੀਡੀਓ ਬਣਾਉਣਾ।
ਪਲਾਸ ਲਾ। ਚੱਲ।
ਲਓ ਵੀ ਸਾਡੇ ਦੇਵਾ ਸਾਰੀ ਦਿਹਾੜੀ ਕਿੱਟ ਕਿਸੇ ਹੋਰ ਦੀ ਲਈ ਫਿਰਦਾ ਰਿਹਾ। ਆ ਵੇਖ ਲਓ, ਇਹ ਹੁਣ ਲੱਭਦਾ ਸੀ ਚਾਰਜ ਵਿੱਚੋਂ। ਚਾਰਜ ਕਿੱਥੋਂ ਲੱਭਣਾ? ਖੰਡੂ ਕੋਲੇ ਸੀ? ਤੇਰੇ ਕੋਲੇ ਵੀ ਸਾਰਾ ਦਿਨ ਕਿੱਟ? ਅੱਛਾ, ਕਿੱਟ ਰਹੀ ਵੀ ਖੰਡੂ ਕੋਲੇ। ਇਹ ਕਿਤੇ ਨਾ ਮੰਜੀ ਸਾਹਿਬ ਹੀ ਆਹ ਕਿੱਟ ਆਪਣੀ ਚੇਂਜ ਹੋ ਗਈ ਕਿਸੇ ਨਾਲ, ਜਾਣੀ ਇਹਨਾਂ ਨੂੰ ਪਤਾ ਨਹੀਂ ਲੱਗਾਗਾ। ਤੇ ਹੁਣ ਜਦੋਂ ਦੇਵੇ ਨੇ ਕੱਢਣਾ ਸੀ ਚਾਰਜ, ਰਾਤ ਦੇ 8:30 ਵਜੇ ਆ ਤੇ ਹੁਣੇ ਹੀ ਜਿਵੇਂ ਆਪਾਂ ਆਏ ਆ, ਤੇ ਇਹ ਕਹਿੰਦਾ ਵੀ ਮੇਰਾ ਚਾਰਜਰ ਹੈ ਨਹੀਂ, ਕਿ ਮੇਰੀ ਕਿੱਟ 'ਚ ਮੇਰੇ ਲੀੜੇ ਹੈ ਨਹੀਂ। ਕਿੱਟ ਕਿਸੇ ਹੋਰ ਦੀ ਲੈ ਆਇਆ। ਹੁਣ ਅਸੀਂ ਹਾਸਾ 'ਚ ਦੂਹਰੇ ਹੋਈ ਜਾਂਦੇ ਆ ਤੇ ਹੁਣ ਐ ਪਤਾ ਨਹੀਂ ਲੱਗਦਾ, ਇਕੱਲਾ ਸ਼ਨਾਖਤੀ ਕਾਰਡ ਹੀ ਮਿਲਿਆ। ਤੇ ਆ ਇੱਕ ਡਾਇਰੀ ਮਿਲੀ ਆ, ਬਾਕੀ ਨੰਬਰ ਤਾਂ ਮਿਲਿਆ ਨਹੀਂ, ਸਿੱਧੀ ਕਾਲ ਕਰ ਲੈਣੀ ਸੀ। ਹੁਣ ਇਹਦੇ ਵਿੱਚ ਹੈ ਇਹਦੇ ਵੀ ਕੱਪੜੇ ਤੇ ਇਹਦੇ ਵੀ ਕੱਪੜੇ ਹੀ ਸੀ। ਤੇ ਬਾਕੀ ਆ ਡਾਇਰੀ ਤਾਂ ਵਿਚਾਰੇ ਦੀ ਪੂਰੀ ਸਾਂਭ ਕੇ ਰੱਖੀ ਹੈ, ਤਾਂ ਨਹੀਂ ਆਪਾਂ ਖੋਲ ਕੇ ਤੁਹਾਨੂੰ ਦਿਖਾ ਸਕਦੇ। ਤੇ ਚਲੋ ਬਾਕੀ ਅਸੀਂ ਹੁਣ ਮਜ਼ਾਕ ਨਹੀਂ ਕਰਦੇ, ਇਹ ਨਾ ਹੋਵੇ ਕੱਲ ਨੂੰ ਸਾਡੀ ਕਿੱਟ ਗਵਾਚ ਜੇ। ਨਾਂ ਹੈਗਾ ਹਰਮਨ, ਪਰ ਆਪਾਂ ਸਾਰਾ ਕਾਰਡ ਨੰਬਰ ਯਾਰ ਨਹੀਂ ਦਿਖਾਉਂਦੇ।
Ration card.
ਲਓ ਜੀ, ਹੁਣ ਪ੍ਰਸ਼ਾਦਾ ਛਕਦੇ ਆ ਤੇ ਸ਼ਾਮ ਨੂੰ ਤੁਹਾਨੂੰ ਦੇਖੋ ਕਿੰਨਾ ਸੋਹਣਾ ਲੱਗਦਾ, ਲਾਈਟਿੰਗ ਕਿੰਨੀ ਸੋਹਣੀ ਲੱਗੀ ਆ।
ਜੀਰੀ ਜੂਰੀ
ਲੈ ਵੀ ਸਾਨੂੰ ਉਹੀ ਪੁਰਾਣੀ, ਅੱਜ ਤੋਂ 20 ਸਾਲ ਪੁਰਾਣੀ ਕੁਲਫੀ ਮਿਲ ਗਈ ਆ।
ਜੀਰੀ ਜੂਰੀ ਲਗਾਤੇ ਹਮ ਮੋਗਾ ਜ਼ਿਲ੍ਹਾ ਜਾਕੇ।
ਠੀਕ ਹੈ, ਠੀਕ ਆ। ਹਾਲੇ ਕੁਲਫੀਆਂ ਮਿਲ ਗਈਆਂ ਮਟਕੇ ਵਾਲੀਆਂ। ਆ ਬਈ ਲਵਲੀ ਵੀਰ ਵੱਲੋਂ ਆ। ਛਕੋ ਬਈ ਕੁਲਫੀਆਂ, ਛਕੋ ਬਈ ਛਕੋ। ਉਹ ਕੋਈ ਨਹੀਂ, ਮੈਂ ਦੇ ਦੇਣਾ ਪੈਸੇ, ਦਿਲ ਨਹੀਂ ਹਾਰਨਾ, ਕੁਲਫੀ ਖਾਓ ਆਰਾਮ ਨਾਲ, ਟੌਰ ਨਾਲ, ਦਿਲ ਹੀ ਛੱਡ ਜਾਣਾ। ਖਾ ਕੇ ਵੇਖੋ ਕਿਵੇਂ ਸਵਾਦ ਆ, ਪੂਰੀ ਸਵਾਦ ਆ। ਇਹ ਅੱਜ ਤੋਂ 20 ਸਾਲ ਪੁਰਾਣੀ ਯਾਦ ਆ ਗਈ। ਇੱਥੇ ਦਰਬਾਰ ਸਾਹਿਬ ਸਾਹਮਣੇ ਖੜਾ। ਲਓ ਜੀ, ਰਾਤ ਨੂੰ ਕੁਝ ਦੁਕਾਨਾਂ ਬੰਦ ਨੇ, ਕੁਝ ਖੁੱਲ੍ਹ ਗਏ। ਹੁਣ ਇੱਧਰ ਮਾੜਾ ਮੋਟਾ ਤੁਰਨ ਫਿਰਨ ਜਾਂਦੇ ਆ ਤੇ ਉਹਤੋਂ ਬਾਅਦ ਕਰਦੇ ਆ ਰੈਸਟ। ਤੇ ਆਹ ਵਲੌਗ the and ਇੱਥੇ ਹੀ ਕਰਦੇ ਆ ਤੇ ਕੱਲ ਨੂੰ ਮਿਲਦੇ ਆ ਫਿਰ ਤੁਹਾਨੂੰ ਕਿਸੇ ਨਵੇਂ ਵਲੌਗ 'ਚ। ਤੇ ਵਲੌਗ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੋ। ਆਹ ਦੇਖ ਲਓ ਬਈ ਬਾਜ਼ਾਰ ਆ, ਲਾਲ ਪਾਲ ਸਵੀਟ। ਇੱਧਰ ਨੂੰ ਬਾਜ਼ਾਰ ਬੰਦ ਹੋ ਗਿਆ, ਇੱਧਰ ਨੂੰ ਵੀ ਬੰਦ ਹੋ ਗਿਆ ਤਕਰੀਬਨ। ਤੇ ਸਾਹਮਣੇ ਆ ਗੁਰੂ ਘਰ। ਬਸ ਹੁਣ ਤਾਂ ਬੰਦ ਹੀ ਹੋ ਗਿਆ। ਚੱਲਦੇ ਹਾਂ ਹੁਣ ਕਮਰੇ 'ਚ, ਮਾੜਾ ਮੋਟਾ ਤੁਰ ਲਈਏ। ਚਲੋ ਜੀ, ਲਵ you, bye bye.